ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੈਰੋਵਾਲ ਵਿਖੇ ਸਥਿਤ ਇੱਕ ਪੋਲਟਰੀ ਫਾਰਮ ਵਿੱਚ ਰਹਿ ਰਹੀ ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਅੰਡਾ ਦੇ ਕੇ ਨੈਸ਼ਨਲ ਅਵਾਰਡ ਹਾਸਲ ਕੀਤਾ। ਇਸ ਤੋਂ ਪਹਿਲਾਂ ਦੋ ਸੌ ਦਸ ਗ੍ਰਾਮ ਅੰਡੇ ਦਾ ਸੀ ਨੈਸ਼ਨਲ ਅਵਾਰਡ ਵਿੱਚ ਮਹਾਰਾਸ਼ਟਰ ਦਾ ਨਾਂ ਦਰਜ। ਹੁਣ ਜ਼ਿਲ੍ਹਾ ਗੁਰਦਾਸਪੁਰ ਦੀ ਮੁਰਗੀ ਨੇ ਤੋੜਿਆ ਇਹ ਰਿਕਾਰਡ ਦੋ ਸੌ ਬੱਤੀ ਗ੍ਰਾਮ ਅੰਡੇ ਨਾਲ।
ਅਸੀਂ ਜੀ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਤੋਂ ਜੀ। ਠੀਕ ਹੈ ਜੀ। ਆਹ ਸਾਡੀਆਂ ਮਸ਼ੀਨਾਂ ਵਾ ਜੀ। ਇੱਥੇ ਅਸੀਂ ਅਸੀਂ ਵੇਟ ਕਰਦੇ ਆਂ ਫੀਡ ਦਾ। ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ 'ਚ ਪਾ ਦਿੰਦਾ ਵਾ। ਗ੍ਰਾਈਂਡਰ ਦੀ ਫੀਡ ਜਿਹੜੀ ਆ, ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ 'ਚ ਪਾ ਦਿੰਦਾ। ਠੀਕ ਹੈ ਜੀ। ਮਿਕਸਚਰ ਜਿਹੜਾ ਮਿਕਸ ਕਰ ਦਿੰਦਾ ਵਾ, ਵਿਦ ਅਸੀਂ ਮਲਟੀ ਵਿਟਾਮਿਨਸ ਪਾ ਕੇ, ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ।
ਕੀ ਪੈਂਦਾ ਹੈ?
ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ, ਆ ਗ੍ਰੇਨ ਲੱਗਾ ਹੋਇਆ, ਠੀਕ ਹੈ, ਗ੍ਰੇਨ ਪੈਂਦਾ ਵਾ। ਇੱਧਰ ਡੀਓਸੀ ਲੱਗੀ ਆ, ਰਾਈਸ ਬ੍ਰਾਨ, ਤੇ ਨੈਕਸਟ ਫਿਰ ਸੋਇਆ ਲੱਗਾ ਜੀ। ਠੀਕ ਹੈ। ਉਸ ਤੋਂ ਅੱਗੇ ਫਿਰ ਉਹ ਲੱਗੀ ਹੈ ਜੀਐਨਈ ਲੱਗੀ ਹੈ ਜੀ, ਤੇ ਨੈਕਸਟ ਫਿਰ ਇੱਧਰ ਪੱਥਰ ਪਾਊਡਰ ਲੱਗਾ। ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ, ਉਹ ਪੈਂਦਾ ਜੀ ਇੱਕ ਕੁਇੰਟਲ ਤੀਹ ਕਿਲੋ ਪੈਂਦਾ, ਤੇ ਜਿਹੜੀ ਹੈਗੀ ਆ ਜੀਐਨਈ, ਉਹ ਵੀ ਇੱਕ ਤੀਹ ਪੈਂਦੀ ਹੈ ਜੀ, ਇੱਕ ਕੁਇੰਟਲ ਤੀਹ ਕਿਲੋ, ਮਤਲਬ ਦਸ ਕੁਇੰਟਲ ਦੇ ਵਿੱਚ। ਤੇ ਸਾਢੇ ਪੰਜ ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ, ਤੇ ਉਹਦੇ ਵਿੱਚ ਇੱਕ ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬ੍ਰਾਨ, ਤੇ ਬਾਕੀ ਪੱਥਰ ਪੈਂਦਾ ਜੀ ਇੱਕ, ਮੰਨ ਲਓ ਇੱਕ ਕੁਇੰਟਲ।
ਪੰਜਾਹ ਹਜ਼ਾਰ ਮੁਰਗੀ ਇੱਕ ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ?
ਪੰਜਾਹ ਹਜ਼ਾਰ ਮੁਰਗੀ ਲਈ ਅਸੀਂ ਲਗਭਗ ਮਤਲਬ ਬਣਾਉਨੇ ਆ ਜੀ ਪਚਵੰਜਾ ਕੁਇੰਟਲ ਦੇ ਲੱਗ ਜਾਗੇ, ਪਚਵੰਜਾ ਸੱਠ ਕੁਇੰਟਲ।
ਇੱਕ ਮੁਰਗੀ ਨੂੰ ਕਿੰਨੀ ਪੈਂਦੀ?
ਇੱਕ ਸੌ ਦਸ ਗ੍ਰਾਮ ਦੇ ਲਾਗੇ, ਇੱਕ ਸੌ ਪੰਜ, ਇੱਕ ਸੌ ਦਸ।
ਇਹ ਡੇਲੀ ਬਣਦੀ?
ਡੇਲੀ ਬਣਦੀ ਹੈ ਜੀ।
ਅਹ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ?
ਨਹੀਂ, ਬਸ ਆਪਣੇ ਜੋਗੀ, ਆਪਣੇ ਜੋਗੀ, ਆਪਣੇ ਬਰਡ ਨੂੰ ਪਾਉਣੀ ਹੈ ਜੀ।
ਆ- ਆਪਣੇ ਲਈ?
ਹਾਂ ਜੀ, ਆਪਣੇ ਜੋਗੀ।
ਇੱਥੋਂ ਫਿਰ ਕਿਸ ਤਰ੍ਹਾਂ ਇਸ ਗਾਹ ਸਪਲਾਈ ਹੁੰਦੀ?
ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ, ਉਹਨੂੰ ਅਸੀਂ ਔਗਰ ਆਨੇ ਆ। ਠੀਕ ਹੈ ਜੀ। ਆ ਥੱਲਿਓਂ ਦੀ, ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ, ਬਾਹਰ ਆ ਜਾਂਦੀ ਹੈ ਜੀ, ਤੇ ਬਾਹਰ ਆ ਕੇ ਫਿਰ ਅਗਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਸ਼ੈੱਡਾਂ 'ਚ ਲੈ ਜਾਂਦੇ ਆ। ਠੀਕ ਹੈ ਜੀ। ਆ ਇੱਥੋਂ ਬਾਹਰ ਆ ਗਈ ਆ ਜੀ, ਫਿਰ ਇੱਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ, ਅੱਗੇ ਚਲੀ ਜਾਂਦੀ ਹੈ। ਅੱਗੇ ਜਾ ਕੇ ਫਿਰ ਹਾਂਜੀ, ਅੱਗੇ ਜ਼ੂਮ ਕਰ ਲਓ ਉਧਰ, ਉਹ ਪਾਈਪਾਂ ਰਾਹੀਂ ਜਾ ਕੇ ਸ਼ੈੱਡਾਂ 'ਚ ਚਲੀ ਜਾਂਦੀ ਆ।
ਪਾਈਪਾਂ ਰਾਹੀਂ ਜਾਂਦੀ?
ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ ਦੋ ਸੌ ਦਸ ਗ੍ਰਾਮ ਦਾ ਮਹਾਰਾਸ਼ਟਰ ਦਾ। ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ ਦੋ ਸੌ ਤੇਤੀ ਗ੍ਰਾਮ ਦਾ ਦੇ ਕੇ ਆਂਡਾ ਜੀ। ਤੇ ਆਹ ਦੇਖੋ, ਜ਼ੀਰੋ ਆ ਜੀ।
ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, ਦੋ ਸੌ ਬੱਤੀ ਤੇਤੀ ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ ਅਹ ਗੁਰਦਾਸਪੁਰ ਡਿਸਟ੍ਰਿਕਟ ਦਾ। ਦੇਸੀ ਮੁਰਗੀ ਦਾ ਆਂਡਾ ਜੀ ਇਹ।
ਹਾਂ।
ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ। ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ ਦੋ ਸੌ ਦਸ ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ ਅਹ, ਉੱਨੀ ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ ਦੋ ਸੌ ਤੇ ਚਾਲੀ ਗ੍ਰਾਮ ਤੇ ਲੱਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ ਦੋ ਸੌ ਚਾਲੀ ਦੇ ਲੱਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਦੋਂ ਵੇਖਿਆ ਉਹ ਦੋ ਸੌ ਦਸ ਗ੍ਰਾਮ ਦਾ ਰਿਕਾਰਡ ਸੀ। ਠੀਕ ਹੈ, ਤੇ ਅਸੀਂ ਤੋਲਿਆ ਸਾਡਾ ਜਿਹੜਾ ਬੱਤੀ ਤੇਤੀ ਗ੍ਰਾਮ ਦਾ ਸੀ ਜੀ। ਸਾਡੇ ਕੋਲ ਪੰਜਾਹ ਹਜ਼ਾਰ ਮੁਰਗੀ ਹੈ ਜੀ ਲੇਇੰਗ ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ ਚਾਰ ਸ਼ੈੱਡ ਨੇ।
ਪੰਜਾਹ ਹਜ਼ਾਰ ਮੁਰਗੀ ਠੀਕ ਹੈ।
ਪੰਜਾਹ ਹਜ਼ਾਰ ਮੁਰਗੀ ਆਂਡੇ ਵਾਲੀ ਜੀ। ਸਪਲਾਈ ਆਪਣੇ ਅਲੱਗ-ਅਲੱਗ ਏਰੀਏ ਦੇ, ਹਾਂਜੀ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਮਜੀਠਾ, ਅਜਨਾਲਾ, ਲੋਪੋਕੇ ਜਗਾਵੇਂ, ਅਹ ਕਲਾਨੌਰ, ਹਾਂਜੀ, ਯੂੰ ਵੀ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਅੰਡਾ ਜੀ, ਬਟਾਲੇ ਦੇ ਲਾਗੇ ਵੀ, ਆਸੇ ਪਾਸੇ ਅਲੱਗ-ਅਲੱਗ ਕਸਬਿਆਂ 'ਚ।
ਖੁ- ਖੁਦ ਰਿਟੇਲ ਕਰ?
ਖੁਦ ਰਿਟੇਲ ਕਰਦੇ ਆ, ਰਿਟੇਲ ਆਂਡਾ ਸਾਡਾ ਜਾਂਦਾ ਜੀ।
ਤੇ ਇਹ ਫਿਰ ਜਿਹੜੀ ਇਨ- ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ ਜੀਐਨਈ ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੀ ਇੰਗਰੀਡੀਐਂਟਸ ਨੇ, ਹਾਂਜੀ।
ਇਹ ਵੀ ਆਹ ਆਂਡਾ ਹੁਣ ਦਿਖਾ ਦੋ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ ਆ ਜੀ।
ਆਹ ਵੇਖੋ ਜੀ, ਆਹ ਜੇ ਦੋ ਸੌ ਤੇ ਬੱਤੀ ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।
ਠੀਕ।
ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ ਉੱਨੀ ਸੌ ਅੱਸੀ ਦੇ ਵਿੱਚ, ਠੀਕ ਹੈ ਜੀ। ਅਸੀਂ ਉਦੋਂ ਹੈਗੇ ਹਾਂ ਦਸ ਬਾਰਾਂ ਸਾਲਾਂ ਦੇ ਹਾਂ। ਸਭ ਤੋਂ ਪਹਿਲਾਂ ਪੰਜ ਸੌ ਚੂਚਾ ਪਾਇਆ ਜੀ, ਫਿਰ ਆਹਿਸਤਾ ਆਹਿਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ ਪੰਜਾਹ ਹਜ਼ਾਰ ਤੇ ਆ ਗਏ ਅਸੀਂ।
ਅੰਡੇ ਹੁੰਦੇ ਤੁਹਾਡੇ?
ਇਹ ਪੰਤਾਲੀ ਹਜ਼ਾਰ ਅੰਡਾ ਹੋ ਜਾਂਦਾ ਰੋਜ਼ ਦਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।